ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ 6-7 ਦਿਨਾਂ ਦੀ ਬੱਚੀ ਲਵਾਰਸ ਹਾਲਤ ਵਿੱਚ ਕੱਪੜੇ ਵਿੱਚ ਲਪੇਟੀ ਹੋਈ ਤੇ ਜੋਤੀ ਸਰੂਪ ਤੋਂ ਮੋੜ ਤੋਂ ਥੋੜ੍ਹਾ ਅੱਗੇ ਪਾਰਕਾਂ ਦੇ ਵਿੱਚ ਪੌੜੀਆਂ ਲਾਗੇ ਪਈ ਆ। ਬੱਚਿਆਂ ਦੇ ਪਛਾਣ ਨਹੀਂ ਹੋਈ, ਬੱਚੀ ਛੋਟੀ ਹੈ 6-7 ਦਿਨਾਂ ਦੀ, ਤਾਂ ਉਹਦੇ ਮਾਤਾ ਪਿਤਾ ਦੀ ਵੀ ਅਸੀਂ ਤਲਾਸ਼ ਕਰ ਰਹੇ ਹਾਂ, ਉਹਦੀ ਵੀ ਭਾਲ ਕਰ ਰਹੇ ਹਾਂ, ਪਰ ਅਜੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ।
ਥਾਣਾ FATEHGARH SAHIB ਦੀ police ਨੂੰ ਸ਼ਨੀਵਾਰ ਦੀ ਰਾਤ 6 ਤੋਂ 7 ਦਿਨਾਂ ਦੀ ਲਾਵਾਰਿਸ ਬੱਚੀ ਮਿਲੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ FATEHGARH SAHIB ਦੇ ਸਹਾਇਕ ਥਾਣੇਦਾਰ ਪ੍ਰਿਥਵੀ ਰਾਜ ਸਿੰਘ ਨੇ ਦੱਸਿਆ ਕਿ ਅਜੇ ਕੁਮਾਰ ਤੇ ਉਸਦੇ ਇੱਕ ਦੋਸਤ ਨੂੰ ਜੋਤੀ ਸਰੂਪ ਮੋੜ ਤੋਂ ਥੋੜ੍ਹੀ ਦੂਰ ਚੋਏ ਦੇ ਨਾਲ ਬਣੇ ਪਾਰਕ ਵਿੱਚੋਂ ਇੱਕ ਕੱਪੜੇ 'ਚ ਲਿਪਟੀ ਹੋਈ ਬੱਚੀ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਤੁਰੰਤ police ਨੂੰ ਸੂਚਨਾ ਕੀਤੀ। ਮੌਕੇ ਤੇ ਪ੍ਰਿਥਵੀ ਰਾਜ ਸਿੰਘ police ਪਾਰਟੀ ਸਮੇਤ ਪਹੁੰਚੇ, ਜਿਨ੍ਹਾਂ ਤੁਰੰਤ ਚਾਈਲਡ ਵੈਲਫੇਅਰ ਨੂੰ ਸੂਚਿਤ ਕੀਤਾ ਅਤੇ ਬੱਚੇ ਨੂੰ ਸਿਵਲ ਹਸਪਤਾਲ FATEHGARH SAHIB ਵਿਖੇ ਦਾਖਲ ਕਰਵਾਇਆ ਗਿਆ।
ਕਰੀਬ ਉੱਧਰੋਂ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ 6-7 ਦਿਨਾਂ ਦੀ ਬੱਚੀ ਲਵਾਰਸ ਹਾਲਤ ਵਿੱਚ ਕੱਪੜੇ ਵਿੱਚ ਲਪੇਟੀ ਹੋਈ ਤੇ ਜੋਤੀ ਸਰੂਪ ਤੋਂ ਮੋੜ ਤੋਂ ਥੋੜ੍ਹਾ ਅੱਗੇ ਪਾਰਕਾਂ ਦੇ ਵਿੱਚ ਪੌੜੀਆਂ ਲਾਗੇ ਪਈ ਆ, ਤੇ ਉਹਨਾਂ ਨੇ ਕੰਟਰੋਲ ਰੂਮ 'ਤੇ ਫੋਨ ਕੀਤਾ ਬੰਦਿਆਂ ਨੇ। ਫਿਰ ਅਸੀਂ ਆਪਣੇ police ਪਾਰਟੀ ਨਾਲ ਤੇ ਲੇਡੀ ਕਾਂਸਟੇਬਲ ਤੇ ਨਾਲ ਅਸੀਂ ਲੈ ਕੇ ਮੌਕੇ 'ਤੇ ਪਹੁੰਚੇ, ਤਾਂ ਮੌਕੇ ਦਾ ਜਿਹੜਾ ਜਾਇਜ਼ਾ ਲਿਆ। ਇਸ ਤੋਂ ਇਲਾਵਾ ਚਾਈਲਡ ਵੈਲਫੇਅਰ ਅਫਸਰ ਸਰਦਾਰ ਹਰਭਜਨ ਸਿੰਘ ਨੂੰ ਇਨਫਾਰਮ ਕੀਤਾ ਗਿਆ ਤੇ ਐਂਬੂਲੈਂਸ ਬੁਲਾਈ ਗਈ। ਉਹਨਾਂ ਤੇ ਪ੍ਰਾਈਵੇਟ ਲੇਡੀ ਦੀ ਮਦਦ ਨਾਲ ਇਹਨੂੰ ਸਿਵਲ ਹਸਪਤਾਲ ਚੈੱਕਅਪ ਕਰਾਉਣ ਵਾਸਤੇ ਲਿਆਂਦਾ ਗਿਆ, ਜਿੱਥੇ ਬੱਚੀ ਡਾਕਟਰ ਸਾਹਿਬ ਨੇ ਦੱਸਿਆ ਕਿ ਬੱਚੀ ਠੀਕ ਠਾਕ ਆ। ਬਾਕੀ ਜਿਹੜੀ ਅਗਲੀ ਪ੍ਰੋਸੀਡਿੰਗ ਆ, ਉਹ ਚਿਲਡਰਨ ਵੈਲਫੇਅਰ ਕਮੇਟੀ ਸਵੇਰੇ ਜੋ ਵੀ ਹੋਊਗਾ, ਜਿਸ ਤਰ੍ਹਾਂ ਵੀ ਹੋਊਗਾ, ਅਗਲੀ ਕਾਰਵਾਈ ਕਾਨੂੰਨ ਮੁਤਾਬਕ ਅਮਲ ਵਿੱਚ ਲਿਆਂਦੀ ਜਾਵੇਗੀ।
ਪਤਾ ਲੱਗਿਆ ਕੁਝ ਪਹਿਚਾਣ ਪਛੂਣ ਹੋਈ ਅਜੇ ਤੱਕ?
ਅਜੇ ਬੱਚਿਆਂ ਦੇ ਪਛਾਣ ਨਹੀਂ ਹੋਈ, ਬੱਚੀ ਛੋਟੀ ਹੈ 6-7 ਦਿਨਾਂ ਦੀ, ਤਾਂ ਉਹਦੇ ਮਾਤਾ ਪਿਤਾ ਦੀ ਵੀ ਅਸੀਂ ਤਲਾਸ਼ ਕਰ ਰਹੇ ਹਾਂ, ਉਹਦੀ ਵੀ ਭਾਲ ਕਰ ਰਹੇ ਹਾਂ, ਪਰ ਅਜੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ।
ਠੀਕ।